ਪਹੁੰਚ ਗਏ ਬਈ ਸਾਝਰੇ ਸਾਝਰੇ ਕਬੂਤਰਾਂ ਵੱਲ ਤੇ ਘੋੜੀ ਵੱਲ। ਕਬੂਤਰ ਦੇਖੋ ਬਈ ਕਿੰਨੇ ਉੱਡ ਰਹੇ ਆ ਸਵੇਰੇ ਸਵੇਰੇ ਹੀ। ਤੇ ਸਵੇਰੇ ਸਵੇਰੇ ਹੀ ਬੈਰੀ ਪੈ ਰਹੀ ਹੈ, ਸਵੇਰੇ ਸਵੇਰੇ ਹੀ ਬੰਬ ਚਲਾ ਰਹੇ ਨੇ। ਪਹਿਲਾਂ ਪੰਗਾ ਕਰ ਦਿੰਦੇ ਆ ਉਡਾ ਕੇ, ਹਨਾ। ਉੱਡਦੇ ਹੋਣੇ ਆ 25-30 ਉੱਡਦੇ ਹੋਣੇ ਆ। ਲੈ ਦੇਖੋ, ਉਧਰ ਦੇਖੋ, ਆਹ ਦੇਖੋ, 25-30 ਕਬੂਤਰ ਉੱਡਦੇ ਹੋਣਗੇ। ਭਾਊ ਠੀਕ ਆ ਬਸ਼ੇਰੀ ਹੁਣ? ਬਈ ਰਾਤ ਨਾ ਬਸ਼ੇਰੀ ਬਹੁਤ ਬਿਮਾਰ ਹੋ ਗਈ ਸੀ, ਪਤਾ ਨਹੀਂ ਸਾਲੀ ਕਿਹਦੀ ਨਜ਼ਰ ਲੱਗੀ ਜਾਂਦੀ ਹੈ। ਆਹ ਦੇਖੋ ਬੰਬ ਚੱਲਦੇ। ਹਾਂ ਬਈ ਚੰਨੋ, ਹਾਂ ਠੀਕ ਆ ਬਈ ਹੁਣ ਐਂਬਰ? ਉਹ ਕੁਛ ਖਾ ਰਹੀ ਆ ਫੇਰ। ਕੱਖ? ਚੱਲ ਕੱਖ ਤਾਂ ਠੀਕ ਹੈ। ਇਹਦੀ ਡੀਵਾਰਮਿੰਗ ਕਰਨੀ ਹੈ ਯਾਰ। ਕੀ ਕਹਿਣਾ ਤੂੰ?
ਉਹ ਹਾਲੇ ਉਹਦੇ ਪਿੰਡਾ ਗਰਮ ਆ।
ਉਹ ਬੁਖਾਰ ਤਾਂ 103 ਬੁਖਾਰ ਤਾ ਬਈ ਇਹਨੂੰ। ਆਹ ਦੇਖੋ, ਮੈਨੂੰ ਲੱਗਦਾ ਮਿੱਟੀ ਨੂੰ ਮੂੰਹ ਮਾਰੂਗੀ, ਹੈ ਨਾ? ਕੱਖ ਲੱਗ ਗਈ ਹੈ। ਠੀਕ ਹੈ, ਠੀਕ ਹੈ। ਇੱਧਰ ਨੂਰੀ ਵੱਲ ਵੀ ਮਾਰ ਲੈਂਦੇ ਆ ਨਿਗਾਹ। ਨੂਰੀ ਵੀ ਸੈੱਟ ਹੈ, ਓਕੇ ਰਿਪੋਰਟ ਹੈ, ਕੱਖ ਕੁੱਖ ਖਾ ਰਹੀ ਹੈ। ਆਹ ਦੇਖੋ, ਫੇਰ ਚੱਲਿਆ ਨਾ ਬੰਬ। ਬੈਰੀ ਕਿੱਥੇ ਗਿਆ, ਤੁਹਾਨੂੰ ਮੈਂ ਦਿਖਾਉਣਾ ਬੈਰੀ। ਇੱਕ ਆ ਬੈਠ ਗਿਆ ਨਵਾਂ ਆ ਕੇ ਲੱਕੀ ਦਾ ਇਹ। ਜੱਸੇ ਉਹ ਬੈਠ ਗਏ ਇੱਕ ਆ ਕੇ ਓਏ। ਆਹ ਦੇਖੋ।
ਬੈਰੀ ਬੈਰੀ।
ਲਿਆਂਦੇ ਦਾਣੇ, ਹਾਂ। ਬੈਰੀ ਬੰਬ ਤਾਂ ਦੇਖ ਕਿਵੇਂ ਚੱਲਦੇ, ਉੱਪਰ ਦੇ ਨਿਗਾਹ ਮਾਰ ਤਾਂ ਬੈਰੀ ਤੇ। ਕਬੂਤਰ ਬਹੁਤ ਉੱਡਦੇ ਆ ਹਨਾ। ਲੈ ਲੈ, ਬੱਲੇ ਬੱਲੇ ਬੱਲੇ, ਆਹ ਦੇਖੋ, ਆਹ ਦੇਖੋ, ਲੈ। ਹੈਂ? ਹਾਂ, ਛਤਰੀ ਨੂੰ ਆਹ ਠੀਕ ਆ। ਚੱਲ, ਇਹਨਾਂ ਨੂੰ ਪਾ ਪਹਿਲਾਂ ਤਾਂ।
ਦਾਣੇ ਪਏ ਨੇ, ਪਾਣੀ।
ਦਾਣੇ ਪਏ ਨੇ? ਬਾ ਪਾਣੀ ਬਦਲ ਦੇ, ਨਿਬੇੜ ਦਈਏ ਕੰਮ। ਆ ਸਾਰਾ ਫਿਟਕਾ ਜਿਹਾ ਚੱਕਤਾ ਅੱਜ। ਇੱਥੇ ਚਾਦਰਾਂ ਫਿੱਟ ਕਰਾਂਗੇ ਭਾਊ ਉੱਪਰ ਧੁੱਪ ਤੋਂ ਓਏ। ਕਿੰਨੀਆਂ? ਇੱਕ, ਦੋ, ਤਿੰਨ, ਚਾਰ ਆਉਣੀਆਂ ਨੇ। ਫਿੱਟ ਕਰ ਦਾਂਗੇ ਚਾਰੇ। ਜੈਸੇ ਆ ਵੀ ਕੱਲ੍ਹ ਆਪਣੇ ਬੈਠ ਗਿਆ ਤਾਂ ਕਬੂਤਰ ਆ ਦੇ, ਗੁਲਾਬੀ ਕੱਛ ਕਾਲੀ ਪੂੰਛ। ਆਹ ਪਤਾ ਨਹੀਂ ਕਿਹਦਾ ਬੈਠਾ ਹੁਣ ਦੇਖੋ। ਕਾਲਾ ਕਾਲਾ ਜਿਹਾ ਮੋਢਾ, ਕਾਲੀ ਕੱਛ ਜਿਹੀ ਲੱਗਦੀ ਆ। ਚੱਲ ਕੋਈ ਨਹੀਂ, ਆਪਾਂ ਨੂੰ ਤਾਂ ਕੋਈ ਮਤਲਬ ਨਹੀਂ। ਆਹ ਉਹ ਦੇਖੋ ਕਾਲੀਆਂ ਝਾਲਰਾਂ ਕਿਵੇਂ ਰੰਗੇ ਬਹੁਤ ਫੁੱਦੂ ਕਰੇ ਹੋਏ ਨੇ। ਇਹਨਾਂ ਦਾ ਕੰਮ ਮੁੱਕਿਆ? ਦਿਖਾਈਂ, ਖੜ ਜਾ, ਉਹਨਾਂ ਨੂੰ ਪਾ ਦੇ। ਬੈਠੇ ਆ ਅੰਡਿਆਂ ਤੇ। ਬਸ ਠੀਕ ਆ, ਓਕੇ ਆ ਇਹਨਾਂ ਦਾ ਕੰਮ। ਆਹ ਲਓ, ਕਿਉਂਕਿ ਮੈਂ ਜਾਣਾ ਅੱਜ, ਮਾੜਾ ਜਿਹਾ ਕੰਮ ਕਾਰ ਜਿਹਾ ਕਰਨਾ ਹੈ, ਪੰਚਾਇਤ ਦੇ ਵੀ ਕਰ ਦਈਏ ਮੈਂ ਕਿਹਾ, ਤੇ ਆਪਣੇ ਤਾਂ ਹੁੰਦੇ ਹੀ ਰਹਿਣੇ ਨੇ।
ਓਕੇ, ਥੋੜ੍ਹਾ ਜਿਹਾ ਉੱਧਰ ਖਿੰਡਾ ਦੇ। ਜੱਸੇ, ਅੱਜ ਦੇਖਦੇ ਆਂ, ਜੇ ਮੈਂ ਸਾਝਰੇ ਮੁੜਿਆ ਆ, ਅੱਜ ਫਿਰ ਜਾ ਕੇ ਆਉਨੇ ਆ ਫੈਂਸੀ ਕਬੂਤਰਾਂ ਵਾਲੇ ਕੋਲ, ਹਨਾ? ਬਾ, ਓਕੇ ਆ। ਪਾਣੀ ਪਾ ਦੇ, ਪਾਣੀ ਪਾ ਦੇ ਪਹਿਲਾਂ। ਆਹੀ ਡੱਬਾ ਭਰ ਕੇ ਪਾ ਦੇ। ਪਾਣੀ ਪਾ ਦੇ। ਇੱਕ ਕਬੂਤਰ ਦਾ ਰੰਗ ਦਿਖਾਉਣਾ ਮੈਂ, ਇੰਨਾ ਭਾਰੀ ਲੱਗਿਆ ਹੋਇਆ ਬਲੈਕ ਕਲਰ ਦਾ, ਮਸਾਂ ਹੀ ਉੱਡ ਰਿਹਾ ਕਬੂਤਰ, ਸਾਰੀਆਂ ਕਾਲੀਆਂ ਝਾਲਰਾਂ। ਆਹ ਦੇਖੋ, ਆਹ ਆਉਂਦਾ, ਇੰਨਾ ਭਾਰੀ ਰੰਗ ਲੱਗਿਆ ਹੋਇਆ, ਦਿਖਦਾ ਯਾਨੀ ਕਿ ਪਤਾ ਨਹੀਂ ਕਿਹੜਾ ਬਲੈਕ ਕਲਰ ਲਾਇਆ ਹੋਇਆ ਇਹਨਾਂ ਨੇ। ਪਤਾ ਜੱਸੇ ਭਰ ਗਿਆ? ਹਾਂ, ਕਿੰਨੀ ਕਸਰ ਰਹਿ ਗਈ? ਕਾਲੀ ਕਮੈਰੋ, ਇਹ ਆ ਭਾਈ ਸਾਡੀ ਕਾਲੀ ਕਮੈਰੋ। ਆ ਵੀ ਗਿਰਦਾ ਹੁੰਦਾ ਇੱਕ। ਹਾਂ ਹਾਂ, ਇਹ ਬੈਰੀ ਬੂਰੀ ਤੇ ਵੀ ਡਰ ਕੇ ਗਿਰਿਆ ਹੁਣ ਨਾਲੇ, ਕਿਉਂਕਿ ਕੱਲ੍ਹ ਤਾਂ ਇਹ ਬੈਠਾ ਨਹੀਂ ਤਾਂ, ਕੱਲ੍ਹ ਦੂਆ ਬੈਠਾ ਤਾ ਗੁਲਾਬੀ ਕੱਚ ਕਾਲੀ ਮੂਛ, ਆ ਬੈਠਾ ਤਾ ਕੱਲ੍ਹ। ਆਹਾ ਭਰ ਗਿਆ। ਚਲੋ, ਓਕੇ ਕੰਮ ਕਾਰ। ਹਾਂ ਬਈ, ਦਊਂਗੇ ਖੁਸ਼ਖਬਰੀ ਕੋਈ ਕਿ ਨਹੀਂ ਕਦੇ? ਜੋੜੇ ਤਾਂ ਭਾਈ ਮਿਲ ਗਏ, ਜਿਵੇਂ ਜਿਵੇਂ ਪੁਰਾਣੇ ਜੋੜੇ ਤੇ ਉਵੇਂ ਉਵੇਂ ਮਿਲ ਗਏ। ਤੇ ਆਪਾਂ ਕਬੂਤਰ ਵੀ ਲੈ ਆਂਦਾ ਸੱਚ, ਆਹ ਨੀਲੇ ਦਾ ਬਾਪ, ਜਿਹੜਾ ਇਹ ਕਬੂਤਰੀ ਨਾਲ ਰੱਤੀ ਨਾਲ ਲੱਗਿਆ ਇਹਦਾ, ਆਹ ਬੈਠਾ ਕਬੂਤਰ ਉਹ ਨੀਲੇ ਦਾ ਬਾਪ, ਜਿਹੜਾ ਆਪਾਂ ਦਿੱਤਾ, ਤੁਹਾਨੂੰ ਦੱਸਿਆ ਤਾ, ਜਿਹੜਾ ਆਪਣੇ ਕੋਲ ਨੀਲਾ ਬੱਚਾ ਕਾਫੀ ਉੜਿਆ, ਉਹਦਾ ਬਾਪ ਲੈ ਆਂਦਾ ਤਾ ਆਪਾਂ ਨੇ ਕੱਲ੍ਹ। ਤੇ ਚਲੋ, ਮੈਂ ਨਹਾ ਧੋ ਕੇ ਹੋਵਾਂ ਰੈਡੀ ਫਿਰ। ਬਾਈ, ਇੰਨੇ ਟਾਈਮ ਦਾ ਹੁਣ ਪਿੰਡ ਪਹੁੰਚਿਆ ਮੈਂ, ਸਵੇਰ ਦਾ ਗਿਆ ਆ। ਟਾਈਮ ਹੋ ਗਿਆ 3:25, 3:25 ਹੋ ਗਏ। ਜਿੱਦਾਂ ਹੀ ਮੈਂ ਗਿਆ ਹੋਇਆ, ਮੈਨੂੰ ਆਏ ਤਾਂ ਵਲੌਗ ਬਣਾਉਂਗਾ, ਇਹੋ ਜਿਹੇ ਕੰਮ ਚ ਉਲਝ ਗਿਆ ਨਾ, ਪੰਚਾਇਤੀ ਕੰਮ, ਬਸ ਵਲੌਗ ਵਲੂਗ ਦਾ ਕਿਆ, ਰੋਟੀ ਪਾਣੀ ਵੀ ਨਹੀਂ ਖਾਇਆ। ਹੁਣ 3:30 ਰੋਟੀ ਖਾਣ ਲੱਗਿਆ ਆ ਕੇ। ਚਲੋ, ਉਹਤੇ ਬਾਅਦ ਕੰਟੀਨਿਊ ਕਰਾਂਗੇ ਵਲੌਗ। ਤੇ ਆ ਗਿਆ ਬਸ ਮੈਂ ਪਿੰਡ। ਭਾਈ, ਤੁਸੀਂ ਵੀ ਕਹਿੰਦੇ ਹੋਣੇ ਆ ਫਿਰੀ ਹੋ ਜਾਂਦਾ ਇੱਧਰ ਦੀ ਇੱਧਰ। ਆਪਾਂ ਆ ਗਏ, ਜੱਸੇ ਨੂੰ ਬਿਠਾ ਲਿਆ, ਯਾਦਵੀਰ ਆਉਂਦਾ। ਆਪਾਂ ਲੈਣ ਚੱਲੇ ਆ ਫੈਂਸੀ ਕਬੂਤਰ, ਦੇਖਦੇ ਆ ਕੋਈ ਮਿਲਦਾ ਹੈ, ਨਹੀਂ ਮਿਲਦਾ, ਉਹ ਬਾਅਦ ਦੀਆਂ ਗੱਲਾਂ, ਪਹਿਲਾਂ ਚੱਲਦੇ ਆ ਆਪਾਂ, ਠੀਕ ਆ, ਕਬੂਤਰ ਲੈਣ। ਵੀਰੇ ਤਾਂ ਆਂਡੇ ਵੀ ਚੱਕੀ ਆਉਂਦਾ। ਕਾਹ ਚ ਰੱਖਣੇ ਆ? ਇਨਕੂਬੇਟਰ ਕਿਆ ਹੁੰਦਾ? ਇਨਕੂਬੇਟਰ ਚ ਬੱਚੇ ਕਢਾਏਂਗੇ ਕਹਿੰਦਾ। ਚੱਲੀਏ ਵੀਰੇ? ਪਹੁੰਚ ਗਏ ਵੀ ਪਹੁੰਚ ਗਏ। ਜਾ ਕੇ ਦੇਖਦੇ ਆ ਕਿਆ ਕਿਆ ਜਾਨਵਰ ਨੇ, ਹੈਂ। ਆਂਡੇ ਵੀ ਰੱਖੀਏ ਫਿਰ। ਲਿਆ, ਲਿਆ। ਕੜਕਨਾਥ। ਨਾ ਵੀਰੇ, ਆ ਕੱਢਣ ਲੱਗਿਆ ਹੁਣ ਇਹਨਾਂ ਨੂੰ। ਕਿਆ ਇੱਧਰ ਨੇ? ਬੈਂਡ, ਨਾ, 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 ਬਸ। ਠੀਕ ਆ, ਸੋਹਣੇ ਨੇ ਆ।
ਧੁੱਪ ਹੈ ਯਾਰ ਇਹਨਾਂ ਨੂੰ ਜ਼ਿਆਦਾ, ਹਨਾ?
ਵੀਰੇ, ਚਾਦਰਾਂ ਪਾਉਂਦੇ ਆ।
ਆਹ ਬਲੇਲਰ?
ਇਹ ਤਾਂ ਵੀਰੇ ਆਮ ਬੱਚੇ ਆ ਵਿੱਚ।
ਬਲੇਲਰ ਜੀ।
ਵਿੱਚ ਦੇਸੀ ਆ ਬੱਚੇ।
ਹਾਂ, ਉਹ ਸਾਲੇ ਬਹੁਤ ਤੇਜ਼ ਨੇ। ਉਹ ਕਰਦੇ ਕਰਦੇ ਬੰਦ ਕਰ ਦੇ।
ਤੇਜ਼ ਆ ਨਾ, ਬਹੁਤ ਤੇਜ਼ ਆ।
ਅੱਛਾ, ਟਰਕੀ। ਇਹ ਹਲੇ ਬੱਚੇ ਨੇ, ਹਨਾ?
ਇਹ ਵੀਰੇ 6-6 ਮਹੀਨੇ ਦੇ ਨੇ।
ਦੋ ਬਲੈਕ, ਇੱਕ ਵਾਈਟ। ਠੀਕ ਹੈ।
ਇਹ ਵੀ ਛੱਡੂਗਾ ਕੁਛ ਬੱਚੇ।
ਆ ਬੱਚੇ ਕਢਾਏ ਹੋਏ ਨੇ?
ਇਹ ਕਢਾਏ ਆਪਾਂ ਆਪਣੇ।
ਅੱਛਾ।
ਵਿੱਚ ਬੱਤਖਾਂ ਦੇ ਬੱਚੇ ਕੱਢੇ ਨੇ।
ਹਾਂ ਯਾਰ, ਆਹ ਸਿਸਟਮ ਘੈਂਟ ਹੈ। ਸਾਤੋਂ ਤਾਂ ਬੰਦਾ, ਸਾਡਾ ਹੀ ਬੰਦਾ ਦੂਰ ਲੁਕਿਆ ਹੋਇਆ ਤਾਂ ਕਿਤੇ ਹੈ।
ਫਿਰ ਆ ਵੀ ਗੱਲੇ ਨਹੀਂ।
ਮੈਨੂੰ ਤਾਂ ਅੱਜ ਪਤਾ ਲੱਗਿਆ।
ਮੈਂ ਕਈ ਵਾਰ ਜਾ ਕੇ, ਮੈਂ ਤੁਸੀਂ ਮਿਲੇ ਨਹੀਂ ਫਾਰਮ ਤੇ।
ਮੈਂ ਫਾਰਮ ਤੇ ਵੀਰੇ ਬਸ ਕੰਮ ਤੈਨੂੰ ਪਤਾ ਸਰਪੰਚੀ ਕਰਕੇ।
ਆ ਬੱਤਖਾਂ ਦੇ।
ਹਾਂ, ਬਹੁਤ ਸੋਹਣੇ ਨੇ ਯਾਰ।
ਹਾਂ। ਹੋਰ ਪਤਾ ਕੀ ਹੈ, ਕਈ ਵਾਰ ਉਦਾਂ ਹੀ ਕੁਦਰਤੀ ਹੋ ਜਾਂਦਾ।
ਹੁਣ ਚੱਲਦੇ ਆ ਬਈ ਉੱਪਰ। ਉੱਪਰ ਵੀ ਬਹੁਤ ਜਾਨਵਰ ਰੱਖੇ ਹੋਏ ਆ, ਹੈਂ? ਹਾਂ, ਚਿੜੀਆਂ ਉਹ ਨੇ। ਆ ਜਾ ਵੀਰੇ। ਹੈਂ? ਆਹ ਨੇ ਮੁਖੀ ਜੱਸੇ। ਆ ਬਲੈਕ। ਇਹ ਤਾਂ ਉੜਦੇ ਨੇ ਯਾਰ, ਹਨਾ? ਉਹ ਵੀ ਨੇ ਮੁਖੀ ਬੈਠੇ ਨੇ। ਬੈਂਟਮ ਨਹੀਂ ਹੈਗੇ।
ਵਿੱਚੇ ਵਿੱਚੇ ਆ ਗਏ।
ਨਾ ਨਾ, ਬਸ ਵੀਰੇ, ਬਸ।
ਆਪਣੇ ਕੋਲ ਮੁਖੀਆਂ ਦਾ ਕਾਲਾ।
ਬਲੈਕ।
ਹਾਂ, ਬਲੈਕ, ਠੀਕ ਹੈ ਜੀ, ਸਿਰ ਟੋਪੀ।
ਮੁਖੀਆਂ ਦਾ।
ਠੀਕ ਹੈ।
ਇਹ ਤਾਂ ਸਾਲੇ ਉੜਨਗੇ ਯਾਰ, ਕੱਟ ਕਰ ਹੋਣਗੇ।
ਇਹ ਵੀਰੇ ਕੱਟ ਕਰ ਹੋਣਗੇ। ਇਹ ਕੱਟ ਕਰਕੇ ਜਿੱਦਾਂ ਮਰਜ਼ੀ ਆ ਫਿਰ ਜਾਂਦੇ।
ਨਕਾਬਪੋਸ਼ ਕਰ ਲਈ ਹੈ।
ਨਕਾਬ ਇਹਨਾਂ ਨੇ ਬੱਚੇ ਕੱਢੇ ਹੋਏ ਨੇ। ਆਹ ਦੇਖੋ ਜੋੜਾ, ਆਹ ਫੀਮੇਲ ਆ।
ਹਾਂ, ਉਹ ਮੇਲ।
ਮੇਲ। ਇੱਕ ਇਹਦੇ ਬੜੇ ਨਕਾਬ ਦੇ ਆਉਂਦੇ ਨੇ ਜਿਹੜੇ।
ਹਾਂ, ਹਾਂ, ਹਾਂ।
ਉਹ ਮਿਲ ਜੂਗਾ ਤਕਰੀਬਨ 7-8 ਹਜ਼ਾਰ ਦਾ ਜੋੜਾ। ਉਹ ਮੰਗੀ ਵੱਧ ਜਾਂਦੇ ਲੋਕ।
ਹਾਂ।
ਆਹ ਇੱਕ ਸਿੰਗਲ ਮੇਲ ਫਿਰਦਾ। ਇੱਕ ਆਹ ਵੀ ਸਿੰਗਲ ਮੇਲ ਹੈ ਚਿੱਲਿਆਂ ਦਾ। ਖੜ੍ਹ ਜਾ ਇੱਕ ਮਿੰਟ, ਮੈਨੂੰ ਸ਼ਾਇਦ ਆਹ ਵੀ ਸ਼ਾਇਦ ਖੜ੍ਹ ਵਿੱਚ। ਹਾਂ, ਹਾਂ ਜੀ। ਆਹ ਵੀ ਜੋੜਾ ਹੀ ਆ ਜੀ। ਸ਼ਾਇਦ ਆਹ ਫੀਮੇਲ ਆ, ਆਹ ਮੇਲ ਆ।
ਇਹ ਜਿਹੜਾ ਉਹ ਬੈਠਾ।
ਔਰ ਉਹ ਛੋਟੇ ਚਿੱਟੇ ਬੱਚੇ ਆ, ਨਕਾਬਪੋਸ਼ ਦੇ।
ਮੁਰਗੇ ਆਪਣੇ ਕੋਲ ਹੋ ਬਹੁਤ ਗਏ ਯਾਰ। ਘੈਂਟ ਆ ਜੀ। ਅੱਛਾ। ਚੱਲੇ ਆ ਬਈ ਵਾਪਸ। ਚਾਰ ਜੋੜੇ ਲੈ ਲਏ, ਉਹ ਦਿਖਾਵਾਂਗੇ, ਕੱਲ੍ਹ ਨੂੰ ਆ ਜਾਣਗੇ ਚਾਰ ਜੋੜੇ, ਅਲੱਗ-ਅਲੱਗ ਬਰੀਡਾਂ ਦੇ। ਚੱਲਦੇ ਆ ਹੁਣ ਆਪਾਂ ਘਰ ਨੂੰ ਫਿਰ। ਪਹੁੰਚ ਗਏ ਆ ਬਈ ਘਰੇ। ਹਾਂ ਵੀ ਭਿੰਡੀ, ਹੈ ਹੈ। ਹੁਣ ਤਾਂ ਸੁਥਰੀ ਹੋਈ ਪਈ ਆ। ਕਬੂਤਰਾਂ ਵੱਲ ਗੇੜਾ ਮਾਰ ਲਈਏ, ਕਮੈਂਟ ਬੋਲੀਏ ਨਾਲੇ। ਹੁਣ ਮਾਰੀਏ ਕਬੂਤਰਾਂ ਵੱਲ ਗੇੜਾ ਬਈ। ਆਹ ਬਾਂਸੇ ਬਾਂਸ ਕਰਤੇ ਉਹ ਭਾਊ ਨੇ। ਹਾਂ ਬਈ, ਉਹ ਬੈਠ ਗਿਆ ਆਂਡਿਆਂ ਨੂੰ, ਉਹ ਦੇਖੋ, ਉਹ ਦੇਖੋ।
ਬਾਕੀ ਤਾਂ ਸਾਰੇ ਬੈਠੇ ਨੇ। ਤੇ ਕਮੈਂਟ ਬੋਲ ਦਈਏ। ਨਲਾਇਕ ਯੂਟਿਊਬਰ ਜੱਸਾ, ਸੁਰਿੰਦਰ ਭਾਰਦਵਾਜ, ਰਾਜਾ ਲਵਾਣਾ, ਜਸਵੀਰ ਸਿੰਘ, ਰਾਜਾ ਲਵਾਣਾ, ਹਰਦੀਪ ਕੁਮਾਰ, ਵਧੀਆ ਬ੍ਰਦਰ, thank you ਵੀਰੇ। ਸੈਣੀ ਲਵਦੀਪ, thank you by. ਜੋਤ, ਮਨਪ੍ਰੀਤ ਗੋਸਲ, ਨਾਈਸ ਵੀਡੀਓ, thank you ਵੀਰੇ। ਵਿਨੋਦ, ਗੁੱਡ ਬ੍ਰਦਰ, thank you ਵੀਰੇ। ਜੋਤ, ਤੁਹਾਡੀ ਏਜ? ਏਜ ਵੀਰੇ ਆਪੇ ਦੇਖ ਲਾ। ਕਰਨ, ਗੁੱਡ ਵੀਡੀਓ ਵੀਰ ਜੀ, ਤੁਸੀਂ ਦੱਸਿਓ ਸਰਹੰਦ ਦੇ ਵੱਲ ਰਹਿੰਦੇ ਹੋ? ਨਹੀਂ ਨਹੀਂ ਵੀਰੇ, ਮੈਂ ਖਮਾਣੋ ਕੋਲ ਰਹਿੰਦਾ ਜੀ। ਹਰਸ਼ ਪੰਧੇਰ, ਸਰਪੰਚ ਸਾਹਿਬ ਫਾਰਮ ਤੇ ਲੱਕੇ ਕਬੂਤਰ? ਹਾਂਜੀ ਵੀਰੇ, ਲੱਕੇ ਮੈਂ ਅੱਜ ਜਾ ਕੇ ਆਇਆ ਤੇ ਸ਼ਾਇਦ ਕੱਲ੍ਹ ਨੂੰ ਆ ਜਾਣ ਵੀਰੇ। ਰਾਜਾ ਲਵਾਣਾ, ਰਾਜਾ ਲਵਾਣਾ, ਧੰਨਵਾਦ ਬਾਈ ਇੰਨੇ ਕਮੈਂਟ ਕਰਨ ਲਈ। ਰਾਜਾ ਲਵਾਣਾ, ਰਾਜਾ ਲਵਾਣਾ, ਧੰਨਵਾਦ ਵੀਰੇ ਸਾਰਿਆਂ ਦਾ ਕਮੈਂਟ ਕਰਨ ਲਈ। ਤੇ ਇੱਥੋਂ ਉੜ ਗਿਆ ਕਬੂਤਰ, ਹੁਣ ਤਾਂ ਨਹੀਂ ਕੋਈ ਉੜਦਾ ਨਾ। ਤੇ ਚਲੋ ਵੀਡੀਓ ਦੀ ਕਰਦੇ ਹਾਂ ਸਮਾਪਤੀ, ਮਿਲਦੇ ਹਾਂ ਅਗਲੀ ਵੀਡੀਓ 'ਚ, ਮਿਲਦੇ ਹਾਂ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਮਿਲਦੇ ਹਾਂ ਅਗਲੇ ਵਲੌਗ 'ਚ।